ਸੋ ਸਤਿਕਾਰਯੋਗ ਵੀਰੋ, ਤਕੜੇ ਹੋ ਜਾਓ, ਤੁਹਾਨੂੰ ਤਕੜੇ ਹੋਣਾ ਪੈਣਾ ਹੈ। ਅਸੀਂ ਤੁਹਾਡੇ ਨਾਲ ਹੈ, ਜਿੰਨੇ ਜੋਗੇ ਗਏ ਮੂਹਰੇ ਹੋ ਕੇ ਖੜਾਂਗੇ, ਮਰਨ ਨੂੰ ਵੀ ਤਿਆਰ ਹੈ, ਲੜਨ ਨੂੰ ਵੀ ਤਿਆਰ ਹੈ। ਜੇ ਮੋਦੀ ਮੂਹਰੇ ਖੜ ਸਕਦੇ ਆ ਤਾਂ ਆ ਤਾਂ ਫਿਰ ਕੋਈ ਗੱਲੇ ਨਹੀਂ ਇਹਦੇ ਵਾਲੀ ਤਾਂ। ਇਹ ਤਾਂ ਝੁੱਡੂ ਬੰਦੇ ਐ, ਇਹ ਕੁਛ ਨਹੀਂ ਵਿਗਾੜ ਸਕਦੇ ਆਪਣਾ। ਇਹਨਾਂ ਨੂੰ ਸਿਰਫ ਝੂਠ ਬੋਲਣਾ ਆਉਂਦਾ ਹੈ, ਮਕਾਰੀ ਆਉਂਦੀ ਹੈ, ਧੋਖਾ ਦੇਣਾ ਆਉਂਦਾ ਹੈ, ਲਾਰੇ ਲਾਉਣੇ ਆਉਂਦੇ ਐ ਤੇ ਝੂਠੇ ਇਨਕਲਾਬੀ ਬਣ ਕੇ ਪੰਜਾਬ ਨੂੰ ਲੁੱਟ ਰਹੇ ਐ। ਮੈਂ ਬਥੇਰਾ ਕਿਹਾ, ਮੈਂ ਕਿਹਾ ਯਾਰ ਇਹ ਕਾਲੇ ਅੰਗਰੇਜ਼ ਐ, ਇਹ ਆਪਾਂ ਨੂੰ ਲੁੱਟਣਗੇ। ਲੋਕ ਕਹਿੰਦੇ ਪਹਿਲਾਂ ਵੀ ਤਾਂ ਲੁੱਟਦੇ ਹੁੰਦੇ ਤੇ ਇਹਨੂੰ ਵੀ ਲੁੱਟ ਲੈਣ ਦਿਓ। ਆ ਆ ਲੁੱਟਣੀ ਸੀ ਕਿ ਜ਼ਮੀਨਾਂ ਵੀ ਲੈ ਜਾਣਗੇ। ਮੈਂ ਕਿਹਾ ਯਾਰ ਸ਼ਰਾਬੀ ਐ, ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਬਈ ਨਿਆਣਾ ਗਿਰ ਜੂਗਾ, ਤੁਸੀਂ ਪੰਜਾਬ ਸੰਭਾਲਣ ਲੱਗੇ ਐ। ਲੋਕ ਫੇਰ ਵੀ ਨਹੀਂ ਮੰਨੇ, ਬਥੇਰੇ ਵਾਸਤੇ ਪਾਏ ਕਿ ਇਹ ਬੰਦੇ ਕਾਬਿਲ ਨਹੀਂ ਹੈ, ਇਹ ਸਿਰਫ ਲੁੱਟ ਦੀ ਸੋਚ ਨਾਲ ਆ ਰਹੇ ਹੈ, ਮਕਾਰੀ ਹੈ। ਲੋਕ ਸਮਝੇ ਨਹੀਂ, ਭੇਡ ਚਾਲ ਹੋ ਗਈ, ਵੋਟਾਂ ਪੈ ਗਈਆਂ ਬਹੁਤ। ਲੇਕਿਨ ਅੱਜ ਜਿਹੜੀ ਹਾਲਤ ਇਹਨਾਂ ਨੇ ਪੰਜਾਬ ਦੀ ਕਰਤੀ ਹੈ, ਹਰ ਰੋਜ਼ ਹਰ ਰੋਜ਼ ਬਿਆਸੀ ਕਰੋੜ ਰੁਪਈਆ ਕਰਜ਼ਾ ਆਪਣੇ ਤੇ ਚੜ ਜਾਂਦਾ ਹੈ, ਬਾਨਵੇਂ ਕਰੋੜ, ਪੰਜ ਸੌ ਕਰੋੜ ਰੁਪਈਆ ਹਰ ਮਹੀਨੇ ਕਰ, ਹਰ ਹਫਤੇ ਕਰਜ਼ਾ ਲੈਂਦੇ ਹੈ। ਇਹਨਾਂ ਦੇ ਫਾਈਨਾਂਸ ਮਿਨਿਸਟਰ ਦਾ ਆਪਣਾ ਬਿਆਨ ਹੈ, ਕਹਿੰਦਾ ਇਸ ਸਾਲ ਅਸੀਂ ਤੀਹ ਹਜ਼ਾਰ ਕਰੋੜ ਰੁਪਈਆ ਕਰਜ਼ਾ ਚੱਕਣਾ ਹੈ। ਕਹਿੰਦਾ ਕਰਜ਼ਾ ਸਰਕਾਰਾਂ ਹੀ ਚੱਕਦੀਆਂ ਹੀ ਹੁੰਦੀਆਂ, ਪਹਿਲਾਂ ਕਰਦੇ ਸੀ ਅਸੀਂ ਕਰਜ਼ਾ ਵੀ ਮੋੜਾਂਗੇ, ਸੂਦ ਵੀ ਮੋੜ ਦਾਂਗੇ, ਬਿਲਕੁਲ ਸਾਫ਼ ਕਰ ਦਾਂਗੇ ਸਭ ਕੁਝ। ਤੇ ਅੱਜ ਪੰਜਾਬ ਨੂੰ ਵੇਚਿਆ ਜਾ ਰਿਹਾ, ਪੰਜਾਬ ਦੀਆਂ ਜ਼ਮੀਨਾਂ ਅਕਵਾਇਰ ਕਰਕੇ, ਖੇਤੀਬਾੜੀ ਖਤਮ ਕਰਕੇ ਸਾਡਾ ਖੇਤੀ ਪ੍ਰਧਾਨ ਸੂਬਾ ਇਹਨਾਂ ਨੇ ਅੱਜ ਬਰਬਾਦੀ ਦੀ ਲਾਈਨ ਪਰ ਲਾਤਾ ਹੈ। ਸਾਡੀ ਸਰਕਾਰ ਆਈ ਸੀ ਬਾਈ ਜੀ, ਤਿੰਨ ਮਹੀਨੇ ਦਿੱਤੇ ਹੈ, ਤਿੰਨ ਮਹੀਨੇ ਦੇ ਵਿੱਚ ਕਿਸਾਨ ਆਏ ਮੇਰੇ ਕੋਲ, ਹਰ ਤਰ੍ਹਾਂ ਦੀ ਸੇਵਾ ਕੀਤੀ ਉਹਨਾਂ ਨੂੰ, ਜੋ ਮੰਗਿਆ ਜੋ ਡਿਮਾਂਡਾਂ ਸੀ ਸਾਰੀਆਂ ਪੂਰੀਆਂ ਕੀਤੀਆਂ। ਪਹਿਲਾਂ ਅੱਠ ਹਜ਼ਾਰ ਬਾਦਲ ਕਰ ਦਿੰਦੇ ਸੀ ਮੁਆਵਜ਼ਾ, ਬਾਰਾਂ ਹਜ਼ਾਰ ਮਹਾਰਾਜੇ ਨੇ ਦਿੱਤਾ, ਤੇ ਮੇਰੇ ਹੁੰਦੇ ਪੀਲੀ ਸੁੰਡੀ ਪੈ ਗਈ ਨਰਮੇ ਪਰ, ਸਤਾਰਾਂ ਹਜ਼ਾਰ ਰੁਪਈਆ ਕਿਸਾਨ ਨੂੰ ਤੇ ਉਹਦੇ ਉੱਪਰ ਸਤਾਰਾਂ ਸੌ ਰੁਪਈਆ ਮਜ਼ਦੂਰ ਨੂੰ ਇਹ ਅਸੀਂ ਕਰ ਦਿੱਤਾ ਹੈ ਮੁਆਵਜ਼ਾ। ਇਹਨਾਂ ਵੱਲੋਂ ਕਹਿੰਦਾ ਜੀ ਮੈਂ ਮੁਰਗੀਆਂ ਦਾ ਵੀ ਦਊਂਗਾ, ਮੈਂ ਆਂਡਿਆਂ ਦਾ ਵੀ ਦਊਂਗਾ। ਨਾ ਮੁਰਗੀਆਂ ਲੱਭੀਆਂ ਨਾ ਆਂਡੇ ਲੱਭੇ। ਤੇ ਪਿਛਲੇ ਤਿੰਨ ਸਾਲਾਂ ਦੇ ਵਿੱਚ ਕਿਸੇ ਕਿਸਾਨ ਦੇ ਹੱਥ ਪਰ ਪੰਜ ਪੈਸੇ ਵੀ ਮੁਆਵਜ਼ਾ ਨਹੀਂ ਲੱਗਿਆ। ਫਸਲਾਂ ਵੀ ਮਰੀਆਂ, ਔਲੇ ਗੜੇ ਵੀ ਪਏ, ਹੜ੍ਹ ਵੀ ਆਏ, ਲੇਕਿਨ ਇਸ ਬੰਦੇ ਨੇ ਕਿਸੇ ਨੂੰ ਜਾ ਕੇ ਘਰ ਦੇ ਵਿੱਚ ਪੁੱਛਿਆ ਨਹੀਂ।
ਸਤਿਕਾਰਯੋਗ ਵੀਰੋ, ਮੌਕਾ ਆ ਜਾਣਾ ਹੈ, ਤੁਹਾਨੂੰ ਵਿਸ਼ਵਾਸ ਦਿਵਾਉਣ ਆਇਆ ਕਿ ਕਾਂਗਰਸ ਪਾਰਟੀ ਦੀ ਸਰਕਾਰ ਆ ਗਈ ਤਾਂ ਆਹ ਕੈਮਰਾ ਲੱਗਿਆ ਵੇ, ਰਿਕਾਰਡਿੰਗ ਰੱਖ ਲਿਓ, ਸਭ ਤੋਂ ਪਹਿਲਾਂ ਇਹ ਪਾਲਿਸੀ ਨੂੰ ਕੈਂਸਲ ਕਰਾਂਗੇ। ਹੁਣ ਤੁਸੀਂ ਦੇਖਣਾ ਇਹ ਹੈ ਵੀ ਆ ਡੇਢ ਸਾਲ ਕਿਸ ਤਰ੍ਹਾਂ ਕੱਢਣਾ। ਇੱਕ ਮਹੀਨਾ, ਇੱਕ ਸਾਲ ਚਾਰ ਕੁ ਮਹੀਨੇ ਰਹਿ ਗਏ ਹੈ, ਤੇ ਇਹਦੇ ਵਿੱਚ ਜੇ ਤੁਸੀਂ ਕਮਜ਼ੋਰ ਨਹੀਂ ਹੈ, ਮੈਨੂੰ ਵੀ ਪਤਾ ਹੈ ਪੰਜਾਬੀ ਕਦੇ ਕਮਜ਼ੋਰ ਨਹੀਂ ਹੋ ਸਕਦਾ। ਪੰਜਾਬੀ ਨੇ ਜਿਸ ਤਰ੍ਹਾਂ ਬਾਈ ਜੀ ਨੇ ਹੁਣੇ ਕਿਹਾ, ਅਬਦਾਲੀਆਂ ਨੂੰ ਵੀ ਭਜਾਇਆ ਹੈ। ਯਾਰੋ, ਪਿੰਡਾਂ ਵਿੱਚ ਤਾਂ ਤੁਸੀਂ ਭਜਾਏ ਸਕਦੇ ਹੋ, ਲਾਓ ਨਾ ਬੋਰਡ ਕੱਲ੍ਹ ਨੂੰ ਜਾ ਕੇ ਪਿੰਡਾਂ ਦੇ ਵਿੱਚ ਕਿ ਝਾੜੂ ਵਾਲਾ ਕੋਈ ਨਹੀਂ ਵੜੇਗਾ ਸਾਡੇ ਪਿੰਡ ਦੇ ਵਿੱਚ, ਜਿਹੜਾ ਵੜੇਗਾ ਉਹਦੇ 'ਚ ਉਹੀ ਹੋਏਗੀ। ਜਿਹੜੀਆਂ ਪਾਥੀਆਂ ਪੈਣੇ ਦੀ ਮੈਂ ਗੱਲ ਕਰੀ ਹੈ, ਇਹਨਾਂ ਦੇ ਪਾਥੀਆਂ ਪੈਣੀਆਂ ਪਿੰਡਾਂ ਦੇ ਵਿੱਚ, ਇਹਨਾਂ ਦੇ ਡਲੇ ਪੈਣੇ ਆ ਪਿੰਡਾਂ ਦੇ ਵਿੱਚ, ਇਹਨਾਂ ਨੂੰ ਪਿੰਡਾਂ 'ਚੋਂ ਭਜਾਉਣਾ। ਸੋ ਟਾਈਮ ਆ ਗਿਆ ਕਿ ਉਸ ਗੱਲ ਦੀ ਸ਼ੁਰੂਆਤ ਕਰੀਏ ਕਿ ਇਹਨਾਂ ਨੂੰ ਪਿੰਡਾਂ 'ਚੋਂ ਭਜਾਈਏ ਤੇ ਇਹਨਾਂ ਨੂੰ ਪਤਾ ਲੱਗੇ ਕਿ ਅਸੀਂ ਕਿਆ ਕਿਆ ਨੁਕਸਾਨ ਕਰ ਰਹੇ। ਪੰਜਾਬ ਦਾ ਇਹਨਾਂ ਨੇ ਲੀਰੋ ਲੀਰ ਕਰਤਾ ਹੈ, ਪੰਜਾਬ ਦੀ ਇੱਜ਼ਤ ਆਬਰੂ ਲੁੱਟ ਰਹੇ ਹੈ। ਚੌਥੇ ਦਿਨ ਇਹਨਾਂ ਦੀ ਕੋਈ ਮੂਵੀ ਆ ਜਾਂਦੀ ਹੈ। Diljit dosanjh ਬੜਾ ਔਖਾ ਕਹਿੰਦਾ ਮੇਰੀਆਂ ਨਹੀਂ ਚੱਲਦੀਆਂ। ਯਾਰ ਇਹ ਬੰਦੇ ਕਹੇ ਜੇ ਲਿਆ ਲਿਆ ਆਪਾਂ ਨੇ, ਕਿੱਥੇ ਦੇ ਲਿਆਏ ਇਹਨਾਂ ਨੂੰ ਆਪਾਂ ਨੇ? ਮਾੜੇ ਬੰਦੇ ਆ ਗਏ ਐ, ਇਹਨਾਂ ਤੋਂ ਬਚਣਾ ਪੈਣਾ। ਇੱਕ ਮੈਂ ਤੁਹਾਨੂੰ ਹੋਰ ਬੇਨਤੀ ਕਰਦਾ, ਮੈਨੂੰ ਕਾਂਗਰਸ ਪਾਰਟੀ ਨੇ, ਪਾਰਲੀਮੈਂਟ ਨੇ ਮੌਕਾ ਦਿੱਤਾ ਕਿ ਮੈਂ ਪੂਰੇ ਦੇਸ਼ ਦੀ, ਜਿਹਦੇ 'ਚ ਤੀਹ ਮੈਂਬਰ ਪਾਰਲੀਮੈਂਟ ਹੈ, agriculture, food processing, animal husbandry committee ਦਾ ਚੇਅਰਮੈਨ ਹੈ। ਪਹਿਲਾਂ ਮੈਂ ਉਹਦੇ 'ਚ ਇਹ ਫੈਸਲਾ ਕੀਤਾ ਹੈ, ਰਿਕਮੈਂਡੇਸ਼ਨ ਦਿੱਤੀ ਹੈ ਕਿ ਕਿਸਾਨਾਂ ਨੂੰ ਲੀਗਲ ਗਾਰੰਟੀ ਦਿੱਤੀ ਜਾਵੇ ਐਮਐਸਪੀ ਦੀ। ਦੂਸਰੀ ਰਿਕਮੈਂਡੇਸ਼ਨ ਮੇਰੀ ਆਈ ਹੈ ਕਿ ਪਰਾਲੀ ਇਕੱਠੀ ਕਰਨ ਵਾਸਤੇ ਸੌ ਰੁਪਏ ਕੁਇੰਟਲ ਕਿਸਾਨਾਂ ਨੂੰ ਦਿਓ ਐਮਐਸਪੀ ਦੇ ਨਾਲ, ਤਾਂ ਉਹ ਆਪਣੀ ਪਰਾਲੀ ਇਕੱਠੀ ਕਰਨ। ਮੈਂ ਸ਼ੁੱਕਰਵਾਰ ਨੂੰ ਮੀਟਿੰਗ ਬੁਲਾ ਲਈ ਹੈ, ਸਾਰਾ ਪੀਡਬਲਯੂਡੀ, ਸਾਰਾ ਹਾਊਸਿੰਗ ਡਿਪਾਰਟਮੈਂਟ ਉੱਥੇ ਆਣਾ ਹੈ। ਤੁਹਾਡੇ ਨਾਲ ਵਾਅਦਾ ਕਰਕੇ ਜਾ ਰਹੇ ਹਾਂ, ਉੱਥੇ ਰਿਕਮੈਂਡੇਸ਼ਨ ਇਹ ਆਏਗੀ ਕਿ ਜੇ ਕਿਸਾਨ ਦੀ ਜ਼ਮੀਨ ਅਕਵਾਇਰ ਕਰਨੀ ਹੈ ਤਾਂ ਪਹਿਲਾਂ ਕਿਸਾਨ ਦੀ ਸਹਿਮਤੀ ਜ਼ਰੂਰੀ ਹੈ, ਨਹੀਂ ਜ਼ਮੀਨ ਅਕਵਾਇਰ ਨਹੀਂ ਕਰ ਸਕਦੇ। ਸੋ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਦੁਸ਼ਮਣ ਨਾਲ ਪੰਗਾ ਲਈਏ, ਮੁੜ ਕੇ ਨਾ ਢਿੱਲੇ ਪਈਏ, ਨੱਕ ਵਿੱਚ ਦਮ ਕਰਦੇ ਰਹੀਏ, ਐਵੇਂ ਕੋਈ ਨਹੀਂ ਆਉਂਦਾ ਨਹੀਂ। ਇੱਕ ਵਾਰੀ ਲੰਘਿਆ ਵੇਲਾ ਮੁੜ ਕੇ ਹੱਥ ਆਉਂਦਾ ਨਹੀਂ। ਸੋ ਅੱਜ ਤੁਹਾਨੂੰ ਬੇਨਤੀ ਕਰਨ ਆਇਆ ਕਿ ਹੁਣ ਢਿੱਲੇ ਨਾ ਪੈ ਜਿਓ ਤੇ ਖਿਆਲ ਰੱਖਿਓ ਵਿੱਚ ਤੇ ਕੋਈ ਵਿਕ ਨਾ ਜਾਣ, ਕੋਈ ਲਾਲਚ ਵਿੱਚ ਨਾ ਆ ਜੇ। ਕਈਆਂ ਨੂੰ ਪੈਸੇ ਦੀ ਲੋੜ ਹੁੰਦੀ, ਅਗਲਾ ਕਹਿੰਦਾ ਜਿੰਨੇ ਪੈਸੇ ਤਾਂ ਇਹਨਾਂ ਨੇ ਦੇਣੇ ਹੀ ਨਹੀਂ। ਖੈਰ, ਸੋ ਧਿਆਨ ਰੱਖਿਓ, ਏਕਤਾ ਰਹਿਣੀ ਚਾਹੀਦੀ ਹੈ ਤੁਹਾਡੇ ਵਿੱਚ। ਤੁਹਾਡਾ ਕੋਈ ਬਾਲ ਬਾਂਕਾ ਨਹੀਂ ਕਰ ਸਕਦਾ। ਆ ਖੜਾ Channi, ਮੈਂ ਤੁਹਾਨੂੰ ਕਹਿ ਕੇ ਜਾ ਰਿਹਾ ਅੱਜ, ਜਦ ਤੱਕ ਜਾਨ ਵਿੱਚ ਜਾਨ ਹੈ ਤੁਹਾਡੀ ਲੜਾਈ ਮੂਹਰੇ ਹੋ ਕੇ ਲੜਨੀ ਹੈ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਲੜਨੀ ਹੈ। ਜਿੱਦਣ ਕਾਂਗਰਸ ਦੀ ਸਰਕਾਰ ਆ ਗਈ, ਇਹਨਾਂ ਦੇ ਮੂੰਹ ਨਾਸਾਂ ਮੈਂ ਭੰਨਣੀ ਆ, ਮੈਂ ਤੁਹਾਨੂੰ ਅੱਜ ਦੱਸਦਾ। ਆ ਜਿਹੜਾ Kejriwal ਹੈ ਨਾ, ਇਹਦੀ ਨਿੱਕਰ ਦੇ ਵਿੱਚ ਚੂਹੇ ਮੈਂ ਛੱਡਣੇ ਆ ਤੇ ਤੁਹਾਡੀ ਜ਼ਮੀਨ ਮੈਂ ਵਾਪਸ ਕਰਾਉਂਗਾ ਕਾਂਗਰਸ ਦੀ ਸਰਕਾਰ ਦੇ ਨਾਲ ਮਿਲ ਕੇ। ਤੁਹਾਨੂੰ ਮੈਂ ਅੱਜ ਵਾਅਦਾ ਕਰਕੇ ਜਾ ਰਿਹਾ, ਇਹ ਗੱਲ ਮੇਰੀ ਯਾਦ ਰੱਖਿਓ। ਆ ਵੀਡੀਓ ਮੈਨੂੰ ਦਿਖਾ ਦਿਓ ਜਦ ਮੌਕਾ ਆ ਗਿਆ। ਤੇ ਵੱਡੇ ਕੰਮ ਜਿਹੜੇ ਪਹਿਲਾਂ ਹੋਏ, ਜਿਸ ਤਰੀਕੇ ਦੇ ਨਾਲ ਪਹਿਲਾਂ ਕਿਸਾਨਾਂ ਦੇ ਨਾਲ ਲੱਤਾਂ ਵੀ ਜਾਨ ਪਾ ਕੇ ਖੜੇ ਐ, ਐ ਨਹੀਂ ਬਈ ਉਹ ਮੁੜਿਆ ਮੇਰੇ ਟਾਈਮ ਪ੍ਰਧਾਨ ਮੰਤਰੀ, ਬਾਅਦ ਵਿੱਚ ਆਉਣ ਪਰ ਮਾਫੀਆਂ ਭਗਵੰਤ ਮਾਨ ਮੰਗੀ ਜਾਂਦਾ। ਉਹ ਬਈ ਤੇਰਾ ਕਿਆ ਹੱਕ ਬਣਦਾ ਮਾਫੀ ਮੰਗਣ ਦਾ? ਕੰਮ ਮੇਰੇ ਟਾਈਮ ਹੋਇਆ, ਮਾਫੀਆਂ ਤੂੰ ਮੰਗੀ ਜਾਂਦਾ, ਐਵੇਂ ਮੋਕ ਮਾਰੀ ਜਾਂਦਾ ਯਾਰ ਤੂੰ ਤੂੰ ਐਵੇਂ ਝੁਕੀ ਜਾਂਦਾ, ਤੂੰ ਬਿਨਾਂ ਕਾਰਨ ਪੰਜਾਬ ਨੂੰ ਬਦਨਾਮ ਕਰੀ ਜਾਂਦਾ। ਕਿਉਂ ਕਰ ਰਿਹਾ ਬਦਨਾਮ ਪੰਜਾਬ ਨੂੰ? ਪੰਜਾਬੀਆਂ ਨੇ ਹਮੇਸ਼ਾ ਦੇਸ਼ ਵਾਸਤੇ ਕੁਰਬਾਨੀ ਕੀਤੀ ਹੈ, ਪੰਜਾਬੀ ਹਮੇਸ਼ਾ ਦੇਸ਼ ਵਾਸਤੇ ਕੁਰਬਾਨੀਆਂ 'ਚ ਮੂਹਰੇ ਰਹੇ ਹੈ ਤੇ ਅੱਗੇ ਨੂੰ ਵੀ ਰਹਿਣਗੇ। ਲੇਕਿਨ ਪੰਜਾਬੀਆਂ ਵੱਲ ਨੂੰ ਜਿਹੜਾ ਅੱਖ ਆਏਗੀ ਪੰਜਾਬੀਆਂ ਨੂੰ ਖਤਮ ਕਰਨ ਵਾਸਤੇ, ਤਾਂ ਭਗਵੰਤ ਮਾਨ ਜੀ ਅਸੀਂ ਉਸ ਨੂੰ ਵੀ ਤੋੜਾਂਗੇ, ਚਾਹੇ ਉਹ ਤੇਰੀ ਉਹ ਅੱਖ ਕਿਉਂ ਨਾ ਹੋਵੇ। ਤੁਸੀਂ ਬੜੇ ਪਿਆਰ ਨਾਲ ਸੁਣ ਰਹੇ, ਇੱਕ ਚੁਟਕਲਾ ਜਿਹਾ ਸੁਣਾ ਦਿੰਦਾ ਇਸੀ ਦਾ ਹੈ। ਜਦ ਕਿਸੇ ਕੋਲ ਚੌਧਰ ਆਉਂਦੀ ਹੈ ਨਾ, ਤਾਂ ਉਹ ਪਹਿਲਾਂ ਆਪਣਿਆਂ ਨੂੰ ਕੁੱਟਦਾ ਹੈ, ਪਹਿਲਾਂ ਆਪਣਿਆਂ ਦੇ ਮਗਰ ਪੈ ਜਾਂਦਾ ਹੈ। ਇੱਕ ਸਰਾਫ ਦੀ ਦੁਕਾਨ ਦੇ ਵਿੱਚ ਚੂਹਾ ਉਹਦਾ ਹੀਰਾ ਚੱਕ ਲੈ ਗਿਆ, ਸਰਾਫ ਮਗਰ ਭੱਜਿਆ, ਹੀਰਾ ਉਹਨੇ ਖਾ ਲਿਆ, ਉਹ ਖੁੱਡ 'ਚ ਵੜ ਗਿਆ। ਕਿਸਾਨ ਨੇ ਖੁੱਡ ਪਟਵਾ ਲਈ, ਉਹਨੇ ਦੁਕਾਨਦਾਰ ਨੇ, ਸਰਾਫ ਨੇ। ਖੁੱਡ ਵਿੱਚ ਸੌ ਚੂਹਾ ਬੈਠਾ, ਹੁਣ ਕਿਹੜਾ ਪਤਾ ਲੱਗੇ ਵੀ ਕਿਹੜਾ ਖਾ ਗਿਆ ਹੀਰਾ। ਇੱਕ ਸਿਆਣਾ ਬੰਦਾ ਬੈਠਾ ਸੀ ਬਾਈ ਵਰਗਾ ਉੱਥੇ, ਉਹ ਕਹਿੰਦਾ ਮੈਂ ਦੱਸ ਦਿੰਦਾ ਕਿਹੜੇ ਨੇ ਖਾਧੀ ਹੈ ਤੇਰੀ ਹੀਰਾ। ਕਹਿੰਦਾ ਦੱਸ। ਕਹਿੰਦਾ ਜਿਹੜਾ ਵੱਖਰਾ ਜਿਹਾ ਹੋ ਕੇ ਨੱਚ ਰਿਹਾ ਨਾ, ਇਹਨੇ ਖਾਧੀ ਹੈ। ਇਹਨੂੰ ਕਹਿੰਦਾ ਹੁਣ ਚੌਧਰ ਚੜੀ ਵੀ ਪੈਸਾ ਆ ਗਿਆ। ਉਹਨੇ ਪੜਵਾ ਕੇ ਦੇਖਿਆ, ਉਹਦੇ ਪੇਟ ਚੋਂ ਹੀਰਾ ਨਿਕਲਿਆ ਆਇਆ। ਕਹਿੰਦਾ ਤੈਨੂੰ ਕਿਸ ਤਰ੍ਹਾਂ ਪਤਾ? ਕਹਿੰਦਾ ਜਿਹਦੇ ਕੋਲ ਚੌਧਰ ਆਉਂਦੀ ਹੈ, ਪੈਸਾ ਆਉਂਦਾ ਹੈ, ਲੋਕ ਮਾਣ ਆਦਰ ਦੇ ਦਿੰਦੇ ਹੈ, ਉਹ ਆਪਣਿਆਂ ਨੂੰ ਛੱਡ ਜਾਂਦਾ ਹੈ ਤੇ ਵੱਖਰਾ ਹੋ ਕੇ ਨੱਚਦਾ ਹੈ, ਤੇ ਪਹਿਲਾਂ ਸਭ ਤੋਂ ਪਹਿਲਾਂ ਆਪਣਿਆਂ ਨੂੰ ਹੀ ਕੁੱਟਦਾ ਹੈ। ਹੁਣ ਜਦ ਭਗਵੰਤ ਮਾਨ ਕੋਲ ਚੌਧਰ ਆਈ ਨਾ, ਕਹਿੰਦਾ ਹੁੰਦਾ ਸੀ ਮੈਂ ਮਾਸਟਰ ਦਾ ਮੁੰਡਾ ਹੈ, ਸਭ ਤੋਂ ਪਹਿਲਾਂ ਮਾਸਟਰ ਦੇ ਕੁੱਟੇ ਇਹਨੇ। ਰੇਲ ਬਣਾਤੀ ਘਰ ਗਏ ਵਿਆਂ ਦੀ।
ਕੁੱਟਣੇ ਵੀ ਚਾਹੀਦੇ ਸੀਗੇ ਜੀ, ਇਹਨਾਂ ਨੇ ਵੋਟਾਂ ਵੀ ਸਾਰਿਆਂ ਤੋਂ ਵੱਧ ਮਾਸਟਰਾਂ ਨੇ ਪਾਈਆਂ।
ਵੋਟਾਂ ਤਾਂ ਇੱਥੇ ਵੀ ਅੱਧਿਆਂ ਨੇ ਪਾਈਆਂ ਹੋਣੀਆਂ ਜਿਹੜੇ ਬੈਠੇ ਆ, ਜਦ ਤਾਂ ਭੇਡ ਚਾਲ ਹੋਈ ਵੀ ਸੀ। ਪਹਿਲਾਂ ਇਹਨੇ ਮਾਸਟਰ ਕੁੱਟੇ, ਕਹਿਣਾ ਮੈਂ ਮਾਸਟਰ ਦਾ ਮੁੰਡਾ ਹੈ। ਫੇਰ ਕਹਿੰਦਾ ਸੀ ਮੈਂ ਕਿਸਾਨਾਂ ਦਾ ਮੁੰਡਾ ਹੈ। ਫਿਰ ਸਭ ਤੋਂ ਪਹਿਲਾਂ ਕਿਸਾਨ ਕੁੱਟੇ, ਘਰ ਬੁਲਾ ਕੇ ਮੀਟਿੰਗ ਵਾਸਤੇ ਲਿਆਂਦੇ ਤੇ ਪਿੱਠ ਵਿੱਚ ਛੁਰਾ ਮਾਰਿਆ। ਉਧਰ ਅੰਬਾਲੇ ਪੁਲਿਸ ਭੇਜਤੀ, ਅੰਬਾਲੇ ਦੇ ਰਸਤੇ ਦੇ ਵਿੱਚ ਕਹਿੰਦਾ ਜੀ ਚੱਕ ਦੋ ਇਹਨਾਂ ਨੂੰ ਅੱਜ। ਅਜਿਹੇ ਬੰਦੇ ਹੁੰਦੇ ਐ, ਆ ਜ਼ਬਾਨਾਂ ਪਰ ਖੜਨੇ ਵਾਲੇ ਬੰਦੇ ਹੁੰਦੇ ਐ। ਘਰ ਬੁਲਾ ਕੇ ਧੋਖਾ ਕਰਨਾ, ਪਿੱਠ ਵਿੱਚ ਲੱਤ ਮਾਰਨੀ, ਇਹ ਭਗਵੰਤ ਮਾਨ ਤੇਰੇ ਹਿੱਸੇ ਆਇਆ ਤੇ ਲੜ ਡਲੇ ਯਾਰ ਪਾਥੀਆਂ ਵੀ ਤੈਨੂੰ ਹੀ ਪੈਣੀਆਂ ਪਿੰਡਾਂ ਦੇ ਵਿੱਚ। ਆ ਜਿਹੜੇ ਦਿੱਲੀ ਵਾਲੇ ਆਏ ਵੇ ਕਾਲੇ ਅੰਗਰੇਜ਼, ਇਹਨਾਂ ਨੇ ਤਾਂ ਛੱਡ ਜਾਣਾ, ਇਹਨਾਂ ਨੇ ਦਿੱਲੀ ਨੂੰ ਭੱਜ ਜਾਣਾ ਲੁੱਟ ਕੇ। ਇੱਥੇ ਭਗਵੰਤ ਮਾਨ ਤੈਂ ਰਹਿਣਾ, ਬਾਅਦ ਚ ਸ਼ਰਾਬ ਪੀ ਪੀ ਕੇ ਵੀ ਮਰੇਗਾ, ਹੁਣੇ ਹੋਸ਼ ਕਰ ਲੈ। ਇਹਨਾਂ ਦੀ ਜ਼ਮੀਨ ਵਾਪਸ ਦੇ ਦੇ, ਨਹੀਂ ਤਾਂ ਹਾਲਾਤ ਬਹੁਤ ਮਾੜੇ ਆ ਤੇਰੇ ਅੱਗੇ ਅੱਗੇ।